ਹੁਣ ਕਰੋ ਬਾਈ, ਬਾਈ ਦੇ ਕਬੂਤਰਾਂ ਦਾ ਸ਼ੌਂਕ।
ਟਰੈਕਟਰ ਜਿੱਤਿਆ ਸੀ।
ਹਾਂਜੀ।
ਇਹ ਉਹਦੀ ਮਾਂ ਹੈ।
ਠੀਕ ਹੈ। ਕਿੱਥੋਂ ਆਇਆ ਜੀ ਕਬੂਤਰ?
ਇਹ ਬਾਈ ਕੋਲੋਂ ਜੀ।
ਹਾਂਜੀ, ਠੀਕ ਹੈ ਜੀ।
ਕਬੂਤਰ ਮਿੱਕੀ ਬਾਈ ਵਾਲੇ ਆ।
ਠੀਕ ਹੈ, ਕਰੋ ਬਾਈ ਸ਼ੌਂਕ। ਬਰੀਡਿੰਗ 'ਚ ਲਾਇਆ ਕਬੂਤਰ। ਇਹਦਾ ਪੱਠਾ ਸੀ ਜਿਹੜਾ ਬਾਜੀ ਟਰੈਕਟਰ ਜਿੱਤਿਆ?
ਹਾਂ ਜੀ। ਹਾਂ, ਉਹਦਾ ਪਿਓ ਹੈ।
ਇਹ ਨਰ ਆ ਬਾਈ ਟਰੈਕਟਰ ਵਾਲੇ ਕਬੂਤਰ ਦਾ। ਕਰੋ ਸ਼ੌਂਕ। ਇਹ ਕਿਹੜੇ ਕਬੂਤਰ ਨਾਲ ਜੀ?
ਇਹ ਬਾਈ ਤਿਰੰਗੇ ਵਾਲੇ ਕਬੂਤਰਾਂ।
ਹਾਂਜੀ, ਕਿੱਥੋਂ ਆਏ?
ਇਹ ਬਾਈ ਫਜ਼ਲੇ ਕੋਲੋਂ ਆਏ ਮੇਰੇ ਕੋਲ ਤਾਂ।
ਹਾਂਜੀ।
ਪਰ ਹੈਗਾ ਬਾਈ ਮਿੱਕੀ ਵਾਲੇ ਕਬੂਤਰਾਂ ਚ।
ਠੀਕ ਹੈ ਜੀ। ਇਹ ਹੈ ਜੀ ਮਿੱਕੀ ਵਾਲੇ ਕਬੂਤਰ, ਦੇਖੋ, ਕਰੋ ਬਾਈ ਸ਼ੌਂਕ।
ਇਹ ਨਰ ਤਾਂ ਬਾਈ ਇੰਨਾ ਹੈਗਾ ਵੀ ਜਿਹੜੀ ਮਰਜ਼ੀ ਉਹਦੀ ਨਾਲ ਲਾਈ।
ਹਾਂਜੀ।
ਬੱਚੇ ਉਡੇ।
ਠੀਕ ਹੈ ਜੀ। ਹਾਂਜੀ, ਕਰੋ ਬਾਈ ਸ਼ੌਂਕ। ਕਿਹੜਾ ਪਿੰਡ ਜਿੱਤੀ ਜੀ?
ਆ ਨਛੜੌਲੀ ਜੀ।
ਕਰੋ ਬਾਈ ਸ਼ੌਂਕ। ਅੱਖ ਦਿਖਾ ਦਿਓ ਜੀ ਇਹਦੇ ਨੇੜੇ ਦਾ।
ਅੱਖ ਕੱਟੀ ਹੈ।
ਕਰੋ ਬਾਈ ਸ਼ੌਂਕ। ਕਿਹੜੀ ਨਸਲ ਚੋਂ ਹੈ ਜੀ?
ਇਹ ਫੌਜੀ ਵਾਲਾ ਜੋ ਬਾਈ।
ਠੀਕ ਹੈ ਜੀ।
ਉਹ ਲਿਆ ਆਪਣੀ ਕਬੂਤਰੀ ਡਹਿਰ ਵਾਲੀ।
ਹੈਂ?
ਡਹਿਰ ਵਾਲੀ।
ਡਹਿਰ ਅਮਲੀ ਵਾਲੀ, ਡਹਿਰ ਅਮਲੀ ਵਾਲੀ।
ਆਹ ਡਹਿਰ ਉੜੀ ਦੀ ਬਈ ਆਪਣੀ ਕੱਲੀ ਜਿੱਤੀ ਜਿਹੜੀ।
ਹਾਂਜੀ।
ਢਿੱਲੀ ਜਿਹੀ ਉੜਦੀ।
ਠੀਕ ਹੈ ਜੀ।
ਇਹ ਡਰ ਇਹੀ।
ਕਰੋ ਬਾਈ ਸ਼ੌਂਕ। ਇਹ ਕਿਹੜੇ ਕਬੂਤਰਾਂ ਚੋਂ ਜੀ?
ਆਹ ਬਾਈ ਮੋਰ ਵਾਲੇ ਕਬੂਤਰਾਂ ਚੋਂ ਆ।
ਹਾਂਜੀ, ਠੀਕ ਹੈ ਜੀ।
ਇਹ ਆਪਣਾ ਭਰਾ ਹੈ ਜੀ ਰਾਣੇ ਮਾਜਰੇ ਤੋਂ, ਮਨਦੀਪ।
ਹਾਂਜੀ।
ਉਹਨੇ ਬਾਈ ਮੋਰ ਵਾਲੇ ਕਬੂਤਰਾਂ ਦਾ ਪੁੱਤ ਦਿੱਤਾ ਸੀ ਮੈਨੂੰ, ਉਹਦੀ ਧੀ ਹੈ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਬਹੁਤ
ਇਹ ਆਪਾਂ ਊਂ ਨਹੀਂ ਕਹਿੰਦੇ ਬਈ ਬਾਈ ਕੋਲੋਂ ਆਈ, ਜਿਹੜੀ ਗੱਲ ਹੈ ਉਹ ਗੱਲ ਹੈ।
ਠੀਕ ਹੈ ਜੀ।
ਅੱਛਾ, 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 ਇਹ ਫਰਿੱਜ ਜਿੱਤੀ ਹੈ।
ਕਰੋ ਬਾਈ ਸ਼ੌਂਕ। ਕਿਹੜੇ ਪਿੰਡ ਜਿੱਤੀ?
ਪੜੋਗ ਜੀ।
ਪੜੋਗ ਫਰਿੱਜ ਜਿੱਤੀ ਬਾਈ, ਕਰੋ ਸ਼ੌਂਕ ਕਬੂਤਰੀ ਦਾ। ਇਹ ਕਿਹੜੀ ਨਸਲ ਚੋਂ ਹੈ ਜੀ?
ਇਹ ਬਾਈ ਬਾਜੀ ਮੁਕਾ ਕੇ।
ਹਾਂਜੀ।
ਮੈਂ ਘੰਟਾ ਪਤਾ ਨਹੀਂ 1.5 ਘੰਟਾ ਵੱਧ ਉੜ ਗਈ ਵੀਰਾ। ਇਹ ਬਾਈ ਕਬੂਤਰੀ ਆਪਣੀ ਪੜੋਗ, ਮਤਲਬ ਉੱਚਾ ਖੜੀ ਕੱਟੀ ਗਈ ਦੀ।
ਹਾਂਜੀ।
ਚਲੋ ਆਪਾਂ ਨੂੰ ਵੀ ਨਹੀਂ ਦਿਖੀ।
ਠੀਕ।
ਉਹ ਆ ਗਈ ਦੀ ਕਬੂਤਰੀ, ਉਹਨਾਂ ਨੇ ਲਾਈ ਨਹੀਂ ਰਾਜ ਵਾਲੇ ਮੈਸ ਦੀ ਫਰਿੱਜ 'ਚ।
ਹਾਂਜੀ।
ਇਹ ਕਬੂਤਰੀ ਯਾਨੀ ਕਿ 3, 3:30 ਵਜੇ ਮੁੱਕ ਗਈ ਦੀ, ਪਰ ਕਬੂਤਰੀ ਮੈਂ 7:45 ਧਰੀ ਜੀ।
ਠੀਕ ਹੈ ਜੀ, ਕਰੋ ਬਾਈ ਸ਼ੌਂਕ। ਕਿਹੜੀ ਨਸਲ ਚੋਂ ਹੈ ਜੀ?
ਇਹ ਫੌਜੀ ਵਾਲਾ ਚੋਂ ਬਾਈ।
ਠੀਕ ਹੈ ਜੀ। ਫੌਜੀ ਵਾਲੇ ਦੀ ਪਛਾਣ ਦੱਸ ਦਿਓ ਜੀ।
ਫੌਜੀ ਵਾਲਾ ਇਹਦੀ ਮਾਂ ਆ ਮੁੰਡੇ ਕੋਲ ਆ।
ਠੀਕ ਹੈ ਜੀ। ਇਦਾਂ ਹੀ ਟਾਂਗੇ ਮਕੋਏ ਹੁੰਦੇ ਆ ਜੀ?
ਛਾਕੇ ਵੀ ਹੋਣ ਜੀ, ਟਾਂਕੇ ਵੀ ਹੋਣ, ਬਰੜੇ ਵੀ ਹੋਣ।
ਹਾਂਜੀ। ਜਰਚੇ ਘੱਟ ਹੁੰਦੇ ਆ ਜੀ?
ਹਾਂ ਜੀ, ਖੱਟੀਆਂ ਕੇ ਵੀ ਹੋਣ ਜੀ।
ਹਾਂਜੀ।
ਇਹ ਛੱਡਿਆ। ਇਹ ਮੈਂ ਲਿਆ ਰਾਮੂ ਵਾਲੇ ਤੋਂ ਮੁੱਲ।
ਕਰੋ ਬਾਈ ਸ਼ੌਂਕ।
ਬੰਦੇ ਨੇ ਕਹਿ ਕੇ ਦਿਆ ਵੀ ਪੁੰਨੂ ਵਾਲਿਆਂ ਚੋਂ, ਬਾਕੀ ਪਤਾ ਨਹੀਂ ਬਾਈ।
ਹਰੀਆਂ ਅੱਖਾਂ ਬਾਈ ਕਬੂਤਰ?
ਹਰੀਆਂ ਅੱਖਾਂ।
ਕਰੋ ਬਾਈ ਸ਼ੌਂਕ। ਕਮੈਂਟ 'ਚ ਦੱਸਿਓ ਕਿੱਦਾਂ ਲੱਗਿਆ ਕਬੂਤਰ। ਬਹੁਤ ਵਧੀਆ ਜੀ।
ਬਾਈ ਵਾਲਾ ਸੱਪ ਛੋਟਾ।
ਇਹ ਕਬੂਤਰੀ ਲਾਤ ਬਹੁਤ ਉੜੀ ਆ ਜੀ।
ਹਾਂਜੀ।
ਇਹ ਹੈ ਜੀ ਫੌਜੀ ਵਾਲੇ ਪਿਓਰ।
ਫੌਜੀ ਵਾਲਾ ਪਿਓਰ ਕਬੂਤਰ।
ਨਾਲੇ ਕੈਰ ਨੂੰ ਜ਼ਿਆਦਾ ਉੱਡਦੇ ਆ।
ਹਾਂਜੀ, ਬਹੁਤ ਵਧੀਆ ਜੀ।
ਇਹ ਜੋੜਾ ਬਾਈ ਵਾਲਾ ਮੇਰਾ ਆਪਣਾ।
ਆ ਬਾਈ ਮੇਰਾ ਆਪਣਾ। ਆ ਮੇਰਾ ਆਪਣਾ ਜੋ ਦਿੱਤੀ ਸੀ ਬਾਈ ਨੇ ਜੋੜੀ।
ਕਰੋ ਬਾਈ ਇਹਨਾਂ ਦਾ ਕੀ ਰਿਜ਼ਲਟ ਹੈ ਜੀ?
ਇਹਨਾਂ ਦੇ ਉੜੇ ਬਾਈ ਫੁੱਲ।
ਹਾਂਜੀ।
ਚਲੋ ਜਿੱਤ ਹਾਰ ਤਾਂ ਮੁਕੱਦਰਾਂ ਦੀ ਏ।
ਹਾਂਜੀ। ਹੋਰ ਦੇਖ ਲਓ। ਹਾਂਜੀ।
ਯਾਨੀ ਕਿ ਇੱਕ ਦਿਨ ਇੰਨੀ ਗਰਮੀ ਪੈ ਰਹੀ ਸੀ।
ਹਾਂਜੀ।
ਕਬੂਤਰ ਚਲਿਆ ਗਿਆ ਜੀ ਮੀਆਂਪੁਰ ਤੋਂ, ਮੀਆਂਪੁਰ ਉਡਾਂਦੇ ਸੀ ਆਪਾਂ ਕਬੂਤਰ।
ਹਾਂਜੀ।
ਰਾਏ ਵਾਲੀ।
ਹਾਂਜੀ।
ਬਾਹਰ ਬਾਜ਼ੀਆਂ ਨਹੀਂ ਉਦਣ ਕੋਈ ਵੀ ਹੈ।
ਠੀਕ ਹੈ ਜੀ।
ਉਹ ਕਬੂਤਰ ਸੁੱਕਾ ਉੱਡ ਗਿਆ।
ਹਾਂਜੀ। ਇਹ ਕਿਹੜੇ ਕਬੂਤਰਾਂ ਚੋਂ ਹੈ ਜੀ?
ਇਹ ਬਾਈ ਕਬੂਤਰ ਰੋਨੀ ਕੋਲੋਂ ਆਇਆ ਵਾ ਸੀ, ਅੰਬਾਲੇ ਤੋਂ।
ਹਾਂਜੀ।
ਇਹ ਕਬੂਤਰ ਮੈਂ ਕਹਿ ਕੇ ਲਿਆ ਤਾ ਉਦੋਂ, ਮੈਂ ਕਬੂਤਰ ਮੋੜਨੇ ਕਾ ਨਹੀਂ।
ਠੀਕ ਹੈ ਜੀ। ਕਿੰਨੀ ਦੇਰ ਹੋ ਗਈ ਜੀ ਕਬੂਤਰ ਨੂੰ ਇਹਨੂੰ?
ਕਬੂਤਰ ਤਾਂ ਸਿਆਣਾ ਹੋ ਗਿਆ ਯਾਰ, ਹੁਣ ਤਾਂ ਅੰਡੇ 'ਚ ਬੱਚੇ ਨਹੀਂ ਪੜਦੇ।
ਹਾਂਜੀ।
ਹਾਂ, ਹੁਣ ਤਾਂ ਮੈਂ ਐਂ ਹੀ ਵਿਹਲਾ ਰੱਖਿਆ ਹੋਇਆ ਹੈ।
ਠੀਕ।
ਇਹਦਾ ਪੁੱਤ ਹੈ ਮੇਰੇ ਕੋਲ।
ਹਾਂਜੀ।
43, 44 ਟੈਂਪਰੇਚਰ ਮਾ।
ਠੀਕ।
6:30 ਵਜੇ ਕਬੂਤਰ ਮੂਧੇ ਹੀ ਗਿਰਿਆ ਹੈਗਾ।
ਠੀਕ ਹੈ ਜੀ।
ਇਹ ਤਾਂ ਇਹਦਾ ਪੁੱਤ।
ਕਰੋ ਬਾਈ ਸ਼ੌਂਕ। ਇਹ ਕਿਹੜੀ ਨਸਲ ਚੋਂ ਹੈ ਜੀ?
ਇਹ ਉਸੀ ਦਾ ਪੁੱਤ ਆ, ਕਬੂਤਰ ਦਾ।
ਇਹਦਾ ਕੀ ਰਿਜ਼ਲਟ ਰਿਹਾ ਜੀ?
ਇਹ ਤੁਹਾਨੂੰ ਦੱਸਿਆ ਤਾਂ ਹੈ।
ਹਾਂਜੀ।
ਇਹ ਨਿਕਲ ਗਿਆ ਸੀ ਘਰੋਂ।
ਠੀਕ ਹੈ ਜੀ।
ਇਹ ਉਹੀ ਕਬੂਤਰ ਆ ਵੀ ਛੱਡਿਆ ਨਹੀਂ ਮੈਂ।
ਠੀਕ ਹੈ ਜੀ।
ਮੈਂ ਕਿਹਾ ਯਾਰ ਕਬੂਤਰ ਛੱਡਣਾ ਨਹੀਂ, ਖੋਣਾ ਨਹੀਂ।
ਹੁਣ ਬਰੀਡਿੰਗ ਚ ਲਾਇਆ ਜੀ?
ਹਾਂ ਜੀ।
ਠੀਕ ਹੈ ਜੀ।
ਇਹ ਕਬੂਤਰ ਨਾ ਉੱਪਰ ਤੋਂ ਟੁੱਟਦੇ ਹੀ ਨਹੀਂ।
ਹਾਂਜੀ। ਠੀਕ ਹੈ ਜੀ।
ਸਰਸੀਣੀ ਵਾਲਾ ਵੀ ਲਿਆ ਬਾਈ। ਇੱਕ ਆ ਵੀ ਆਪਣਾ ਮੇਨ ਕਬੂਤਰ ਹੈ ਜਮਾਂ ਹੀ।
ਕਰੋ ਬਾਈ ਸ਼ੌਂਕ।
ਕਬੂਤਰ ਤਾਂ ਸਿਆਣਾ ਹੋ ਗਿਆ, ਮੈਂ ਸਰਸੀਣੀ ਛੱਡਿਆ ਤਾ।
ਹਾਂਜੀ।
ਇਹ ਉਹ ਪੰਜਵਾਂ ਹਾਰਿਆ ਤਾ।
ਠੀਕ ਹੈ ਜੀ।
ਉਧਰ ਮੌਸਮ ਥੋੜਾ ਜਿਹਾ ਸਵੇਰੀ ਖਰਾਬ ਤਾ।
ਹਾਂਜੀ।
ਉਹ ਲੋਕ ਬਦਾਮ ਦੇ ਰਹੇ ਤੇ ਮੈਂ ਕਿਹਾ ਯਾਰ ਤੂੰ ਵੀ ਦੇਖ ਲੈ।
ਠੀਕ ਹੈ ਜੀ।
ਉਹਨਾਂ ਨੇ ਤਾਂ ਇੱਕ ਅੱਧਾ ਲਾਇਆ ਹੋਊਗਾ, ਮੈਂ ਪੰਜ ਛੇ ਦੇ ਦੀਏ ਇਹਨੂੰ।
ਹਾਂਜੀ।
ਕਬੂਤਰ ਬਾਈ ਪੰਜਵਾਂ ਹਾਰਿਆ।
ਠੀਕ ਹੈ ਜੀ।
ਅੱਗੇ ਇਹਦਾ ਪੁੱਤ।
ਹਾਂਜੀ।
ਦੋ ਦੋ ਬਾਜ਼ੀਆਂ ਵਧਿਆ। ਇਹਦੀ ਔਲਾਦ ਯਾਨੀ ਬਹੁਤ ਉੱਡਦੀ ਹੈ।
ਹਾਂਜੀ। ਇਹ ਕਿਹੜੇ ਕਬੂਤਰਾਂ ਚੋਂ ਜੀ?
ਇਹ ਬਾਈ ਵਾਲੇ ਕਬੂਤਰਾਂ ਚੋਂ ਹੈ।
ਠੀਕ ਹੈ ਜੀ।
ਇਹ ਮਾ ਫੌਜੀ ਵੀ ਹੈ ਕ੍ਰੋਸ, ਬਾਈ ਮਿੱਕੀ ਵਾਲਾ ਵੀ।
ਠੀਕ ਹੈ ਜੀ।
ਬਾਕੀ ਬਾਈ ਯਾਰਾਂ ਦੋਸਤਾਂ ਨੇ ਵੀ ਬਥੇਰੇ ਬਾਤੇ ਕਬੂਤਰ ਆਏ ਹੋਏ ਆ ਜੀ। ਉਹ ਮਦੀਨ ਜੀ, ਇਹਦੇ ਮਾਂ ਬਾਪ ਜੀਤੇ ਕੋਲੋਂ ਆਈ ਸੀ, ਕੇਸਰੀ ਵਾਲੇ ਕੋਲ।
ਹਾਂਜੀ।
ਮਾਂ ਬਾਪ ਤੋਂ ਮੈਂ ਦੇ ਦਿੱਤੇ ਜੀ।
ਹਾਂਜੀ।
ਆ ਮਦੀਨ ਆ, ਪੱਠੀ ਰੋਕ ਲਈ ਤੀ ਜੀ।
ਕਰੋ ਬਈ ਸ਼ੌਂਕ।
ਠੀਕ ਹੈ ਨਾ? ਗੁਰਜੀਤ ਵਾਲਾ ਲਿਆ ਲਾਲ ਚੀਨਾ ਨਾਲ, ਜਿਹੜਾ ਜਿੱਤਿਆ ਐਤਕੀ ਦੋ ਬਾਜੀ, ਪੱਲੇ ਵਾਲਾ।
ਇਸ ਕਬੂਤਰ ਦਾ ਕੀ ਰਿਜ਼ਲਟ ਹੈ ਜੀ?
ਇਹ ਵੀਰ ਗੁਰਜੀਤ ਨੇ ਚੱਡੇ ਵਾਲੇ ਨੇ।
ਹਾਂਜੀ।
ਜੋੜੀ ਦਿੱਤੀ ਆਪਾਂ ਨੂੰ।
ਹਾਂਜੀ।
ਇਹ ਬੱਚਾ ਨਿਕਲਿਆ ਜੀ, ਦੋ ਬਾਜ਼ੀਆਂ ਐਤਕੀ ਜਿੱਤਿਆ ਜੀ।
ਠੀਕ ਹੈ ਜੀ।
ਹੁਣ ਰੋਕ ਲਿਆ ਮੈਂ।
ਹਾਂਜੀ।
ਵਧੀਆ ਰਿਜ਼ਲਟ ਹੈ ਜੀ, ਵਧੀਆ ਉੜਿਆ ਜੀ।
ਠੀਕ ਹੈ।
ਨੂੰ ਮਾਲਕ ਵਰਗੀ ਆ ਕਬੂਤਰੀ, ਆਗਾਂ ਵਰ ਛੱਡੀ ਦੀ।
ਹਾਂਜੀ।
ਇਹ ਸਾਡੇ ਪਿੰਡ ਨਿਆਣਿਆਂ ਨੇ ਫੜ ਲਈ ਤੀ ਤੇ ਉਹਨਾਂ ਤੋਂ ਮੈਂ ਲੈ ਲਈ। ਮੇਰੇ ਖਿਆਲ ਤੇ ਬਾਈ ਜਿੰਦੂ ਵਾਲੇ ਕਬੂਤਰਾਂ ਚੋਂ।
ਕਰੋ ਬਈ। ਕਰੋ ਬਾਈ ਸ਼ੌਂਕ।
ਆਹ ਦੇਖ ਲਓ ਬਾਈ ਫੌਜੀ ਵਾਲੇ ਦੀ ਪਛਾਣ। ਜੱਠ ਆ ਗਈ।
ਕਿਹੜਾ ਜੀ?
ਉਹਨਾਂ ਨੇ ਮਦੀਨ ਹੈ।
ਹਾਂਜੀ।
ਇਹਦਾ ਚੱਲਣਾ ਹੀ ਹੋਰ ਟਾਈਪ ਦਾ।
ਲੋ ਜੀ, ਇੱਧਰ ਵੀ ਬਾਈ ਦਾ ਦੋ ਖੁੱਡੇ ਇੱਧਰ ਥੋੜਾ ਸਾਰੇ ਮਿੱਤਰ ਪਹੁੰਚੇ ਨੇ।
ਠੀਕ ਹੈ, ਰਾਮ ਜੀ।
ਸੈਟਅਪ ਹੈ ਬਾਈ ਦਾ।
ਰਾਮ।
ਇਹ ਸਾਰੇ ਵੱਡੇ ਨਰ ਹੈ?
ਹਾਂ ਜੀ, ਵੱਡੇ ਨਰ। ਵਿੱਚ ਪੱਠੇ ਵੀ ਆ, ਨਵੇਂ ਰੋਕੇ ਵੀ ਆ, ਪਿਓਰ ਕਰਾਏਗਾ।
ਹਾਂਜੀ।
ਇਹ ਵੀ ਕਬੂਤਰ ਪਾਲੂ ਵਾਲੇ ਆ ਗਏ ਤੇ ਮਾਂ ਬਾਪ ਜੀ, ਮੇਰੇ ਖਿਆਲ ਨਾਲ ਬਾਈ ਜਿੰਦੂ ਵਾਲੇ ਕਬੂਤਰ ਤੇ ਉਹ ਕਾਲੇ ਚਿੱਟੇ ਪੱਠੇ ਦੋਏ।
ਹਾਂ ਜੀ।
ਇਹ ਫੌੜਾਂ ਵਾਲੇ ਆ। ਹੋ ਗਈ ਆ। ਇਹ ਹੁਣ ਕਬੂਤਰ ਬੁੱਢਾ ਹੋਇਆ, ਸਿਆਣਾ।
ਹਾਂਜੀ। ਕਰੋ ਬਾਈ।
ਮੈਂ ਡਰਦਾ ਨਹੀਂ ਆ।
ਵੱਡਾ ਕਬੂਤਰ। ਕਰੋ ਬਾਈ ਸ਼ੌਂਕ। ਕਿਹੜੀ ਨਸਲ ਚੋਂ ਬਾਈ?
ਇਹ ਬਾਈ ਮਿਰਾਬ ਵਾਲੇ ਕਬੂਤਰਾਂ ਚੋਂ।
ਹਾਂਜੀ।
ਪੰਜਾਬ 'ਚ ਕਰਮੂ ਵਾਲੇ ਕਬੂਤਰ ਵਸਦੇ ਸੀ ਮਿਰਾਬ ਵਾਲੇ।
ਹਾਂਜੀ।
ਉਹਨਾਂ ਕਬੂਤਰਾਂ ਚੋਂ।
ਠੀਕ ਹੈ ਜੀ। ਬਹੁਤ ਵਧੀਆ ਜੀ। ਇਹ ਕਾਲੇ ਕਬੂਤਰ ਦਾ ਕੀ ਰਿਜ਼ਲਟ ਹੈ ਜੀ?
ਆ ਬਾਈ ਢੱਡੇ ਵਾਲਾ ਜੋ।
ਇੱਧਰ ਨੂੰ।
ਵਾਧੂ ਉਡਾਵੇ ਆ ਜੀ, ਉੜਦੇ ਬਹੁਤ ਆ, ਇਹਦੀ ਲਾਤ ਜੀ।
ਕਰੋ ਬਾਈ ਸ਼ੌਂਕ।
ਖੜਾ ਹੀ ਘੱਟ ਆ ਮਤਲਬ ਥੋੜ੍ਹੀ ਜਿਹੀ।
ਅੱਖ ਕਿਹੜੀ ਹੈ ਜੀ ਇਹ?
ਇਹ ਨਾ ਤਾਂ ਖੱਟੀ ਹੈਗੀ ਲੱਗਦੀ ਹੈ, ਨਾ ਚਿੱਟੀ ਹੈ ਜੀ, ਇਹੀ ਜੀ ਆ। ਉੜ ਕੇ ਆਂਦਾ ਤਾਂ ਜਦ ਪੀਲੀ ਹੋ ਜਾ, ਲਾਲ ਇਸ ਦੀ ਅੱਖ।
ਹਾਂਜੀ।
ਬਿਲਕੁਲ।
ਠੀਕ ਹੈ। ਕਰੋ।
ਆਪ ਵੀ ਦੋ ਬਾਜ਼ੀਆਂ ਜਿੱਤਿਆ ਵਾ ਕਬੂਤਰ ਜੀ।
ਇਹਦੇ ਮਾਂ ਬਾਪ ਵੀ ਹੈ ਜੀ?
ਨਹੀਂ, ਨਹੀਂ, ਉਹ ਪੱਠਾ ਹੀ ਆਇਆ ਤਾ ਜੀ ਆਪਣੇ ਕੋਲ।
ਇਹਦੇ ਅੱਗੇ
ਆਹ ਕਬੂਤਰ ਫੜੇ। ਹਾਂ। ਇਹ ਹੈ ਬਾਈ ਆਪਣੇ ਫੋੜ ਕਬੂਤਰ, ਉਹੀ ਨਰ ਕਬੂਤਰ ਜੀ।
ਫੋੜ ਵਾਲੇ ਦਾ ਭਰਾ ਹੈ ਜੀ?
ਨਾ ਜੀ, ਪੁੱਤ ਹੈ ਜੀ ਉਹਦਾ।
ਠੀਕ ਹੈ ਜੀ। ਕਰੋ।
ਜਿਹੜਾ ਫੋੜ ਜਿੱਤਿਆ ਤਾ ਉਹਦਾ ਭਰਾ ਹੈ।
ਕਰੋ ਬਾਈ ਸ਼ੌਂਕ। ਉਹ ਕਿੱਦਾਂ ਦਾ ਸੀ ਜੀ ਕਬੂਤਰ ਜਿਹੜਾ ਫੋੜ ਜਿੱਤਿਆ ਸੀ?
ਉਹ ਸ਼ਾਖਾ ਤਾ ਜੀ, ਬੱਗਾ।
ਸਫੇਦ?
ਹਾਂ ਜੀ। ਇਹਦਾ ਕੋਈ ਪਤਾ ਨਹੀਂ ਜੀ ਕਿਹੋ ਜਿਹੇ ਕੱਢਦੇ, ਕਾਲੇ ਚੀਨੇ ਵੀ ਕੱਢ ਦਿੰਦਾ।
ਠੀਕ ਹੈ ਜੀ।
ਇਹ ਲਾਲ ਚੀਨੇ ਵੀ ਕੱਢ ਦਿੰਦਾ।
ਹਾਂਜੀ।
ਬੱਗੇ ਚਿੱਟੇ ਵੀ ਕੱਢ ਦਿੰਦਾ, ਸ਼ਾਖੇ ਵੀ ਕੱਢ ਦਿੰਦਾ, ਕਾਲੇ ਡੱਬੇ ਵੀ ਕੱਢ ਦਿੰਦਾ ਜੀ।
ਠੀਕ ਹੈ ਜੀ। ਬਹੁਤ ਵਧੀਆ ਜੀ।
ਮਤਲਬ ਬਦਲ ਕੇ ਹੀ ਕੱਢਣਾ ਕਬੂਤਰ ਨੇ ਹਰ ਸਾਲ।
ਠੀਕ ਹੈ ਜੀ। ਕਰੋ ਬਾਈ ਸ਼ੌਂਕ। ਇਹ ਕਿੱਥੋਂ ਆਇਆ ਜੀ ਕਬੂਤਰ?
ਆ ਜੀ ਜਿੰਦੂ ਬਾਈ ਘਰੋਂ ਤਾਂ ਜੋੜੀ ਆਈ ਸੀ ਜੀ।
ਹਾਂਜੀ।
ਉਹਨਾਂ ਦਾ ਪੁੱਤ ਆ।
ਕਰੋ ਬਾਈ ਸ਼ੌਂਕ। ਕੀ ਰਿਜ਼ਲਟ ਰਿਹਾ ਜੀ ਇਹਦਾ?
ਇਹਦਾ ਰਿਜ਼ਲਟ ਫੁੱਲ ਵਧੀਆ ਜੀ।
ਹਾਂਜੀ।
ਐਤਕੀਂ ਜੋੜਿਆ ਮੈਂ ਨਹੀਂ ਛੱਡਿਆ ਪਰ।
ਠੀਕ ਹੈ ਜੀ। ਬਹੁਤ ਵਧੀਆ।
ਨਾਲੇ ਦੂਜੀ ਅੱਜ ਜਾਂਦੇ ਨਹੀਂ ਹੈ ਜੀ।
ਹਾਂਜੀ, ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਆ ਜੀ।
ਠੀਕ ਹੈ ਜੀ।
ਆਹ ਕਬੂਤਰੀ ਜੀ, ਉਹੀ ਨਰ ਗੈਲ ਦੀ ਹੈ ਜੀ, ਕਰਮੋ ਦੇ ਘਰੋਂ ਆਈ ਵੀ ਹੈ ਜੀ, ਵੀਰਾ ਹੈ ਜੀ।
ਕਿੱਥੋਂ ਆਈ ਜੀ ਕਬੂਤਰੀ?
ਬਾਈ ਦੇ ਘਰੋਂ ਆਈ ਵੀ ਹੈ।
ਠੀਕ ਹੈ।
ਇਹਦੀ ਲਾਤ ਬਹੁਤ ਜਿੱਤੀ ਹੈ।
ਕਰੋ ਬਾਈ ਸ਼ੌਂਕ। ਮੀਰਾ ਵਾਲਿਆਂ ਚੋਂ?
ਹਾਂ।
ਪੈਰਾਂ ਤੇ ਮੌਜ ਕੱਢਦੇ ਆ?
ਹਾਂ ਜੀ, ਪੈਰਾਂ ਤੋਂ।
ਕਰੋ ਬਾਈ ਸ਼ੌਂਕ।
ਕੱਦ ਜਮੀ ਛੋਟਾ ਜੀ, ਇੱਕ ਗਿੱਟਾ।
ਠੀਕ ਹੈ।
ਬਾਈ ਵਾਲੀ ਦੀ ਉਹ ਨਾ।
ਹਾਂਜੀ। ਇਹ ਲਾਲ ਚੀਨੇ ਹੀ ਕੱਢਦਾ ਜੀ?
ਹਾਂ ਜੀ, ਹਾਂ। ਇਹ ਬਾਜੀ ਵੀ ਨਹੀਂ ਛੱਡੀ ਜੀ ਮੈਂ।
ਹਾਂਜੀ।
ਉੜਦੀ ਉਹ ਬਹੁਤ।
ਠੀਕ ਹੈ ਜੀ। ਬਹੁਤ ਵਧੀਆ।
ਇਹ ਹੱਬੀ ਹੋ ਜਾਂਦੀ ਜੀ।
ਹਾਂਜੀ।
ਜਦ ਗਿਰਨਾ ਨਾ ਇਹਨੇ, ਹੱਬੀ ਹੋ ਜਾਣਾ।
ਠੀਕ ਹੈ। ਜਿਹੜੇ ਇਦਾਂ ਕਰਦੇ ਆ ਕਬੂਤਰ, ਇਹਨਾਂ ਦਾ ਤਾਂ ਨਹੀਂ ਕੋਈ ਇਲਾਜ ਜੀ?
ਮੈਂ ਕਿਹਾ ਛੱਡੀ ਹੋਣੀ ਹੈ।
ਹਾਂਜੀ।
ਉੜਦੀ ਵੱਧ ਸੀ।
ਹਾਂਜੀ।
ਮੈਂ ਫਿਰ ਨਾ ਇਲਾਜ ਤੋਂ ਹੈਗਾ ਤਾਂ ਇਹਨੂੰ ਉਡਾਈ ਜਾਂਦਾ ਮੈਂ।
ਹਾਂਜੀ।
ਪਰ ਮੈਂ ਉਹ ਕਹੇ ਲਈ।
ਠੀਕ ਹੈ ਜੀ।
ਜਿਹੜੀ ਤੁਸੀਂ ਨੀਲੀ ਦੇਖਦੇ ਸੀ ਅੰਦਰ।
ਹਾਂਜੀ।
ਉਹਦੇ ਪੁੱਤਰ।
ਕਰੋ ਬਾਈ ਸ਼ੌਂਕ।
ਬਹੁਤ ਵਧੀਆ ਜੀ।
ਆਪਣੇ ਫੌਜੀ ਵਾਲੇ ਵੱਧ ਹੈ ਜੀ।
ਹਾਂਜੀ।
ਫੌਜੀ ਵਾਲੇ ਕਬੂਤਰ।
ਬਾਈ ਨੇ ਕਬੂਤਰ ਕੀਤਾ ਬਾਈ ਗਿਫਟ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਹੈ ਬਾਈ ਦਾ। ਕਿਹੜੀ ਨਸਲ ਚ ਬਾਈ ਕੋਈ ਕਬੂਤਰ?
ਬਾਈ ਜਿਹੜਾ ਫੋੜ ਜਿੱਤੇ ਦਾ ਕਬੂਤਰ ਆਪਣਾ ਉਸ
ਹਾਂਜੀ, ਦੇਖੋ ਬਾਈ, ਬਾਈ ਨੇ ਕਿੰਨਾ ਮਾਣ ਕੀਤਾ ਆਪਾਂ ਤੇ, ਤੇ ਫੋੜ ਵਾਲੇ ਦਾ ਭਰਾ ਦੇ ਤਾ। ਧੰਨਵਾਦ ਹੈ ਵੀਰ ਤੁਹਾਡਾ। ਕਰੋ ਬਾਈ ਸ਼ੌਂਕ। ਬਹੁਤ ਵਧੀਆ ਜੀ, ਧੰਨਵਾਦ।